ਸ਼ਹਿਰ ਵਿੱਚ ਵਿਰਵੇ ਅਤੇ ਗਰੀਬ ਬੱਚਿਆਂ ਦੀ ਸਿੱਖਿਆ ਦੇ ਲਈ ਕੰਮ ਕਰਦੀ ਸੰਸਥਾ SMILE ਵੱਲੋਂ ਇੱਕ ਹੋਰ ਨੇਕ ਉਪਰਾਲਾ ਕੀਤਾ ਗਿਆ ਹੈ। ਰੈੱਡ ਕਰਾਸ ਦੇ ਨਾਲ ਮਿਲ ਕੇ ਇੱਕ ਸਿਲਾਈ ਕਢਾਈ ਸੈਂਟਰ ਅਤੇ ਨਾਲ ਹੀ ਕੰਪਿਊਟਰ ਸੈਂਟਰ ਚਲਾਇਆ ਗਿਆ ਹੈ, ਜਿਸ ਦੇ ਵਿੱਚ ਨੌਜਵਾਨ ਕੁੜੀਆਂ ਅਤੇ ਨੌਜਵਾਨ ਵਿਦਿਆਰਥੀ ਸਿਲਾਈ ਅਤੇ ਕੰਪਿਊਟਰ ਸਿੱਖ ਸਕਦੇ ਨੇ। ਆਓ ਜਾਣਦੇ ਹਾਂ ਇਸ ਸਿਲਾਈ ਸੈਂਟਰ ਬਾਰੇ ਸਾਰੀ ਗੱਲਬਾਤ।
ਜਿਨ੍ਹਾਂ ਕੋਲ ਸਾਧਨਾਂ ਦੀ ਕਮੀ ਹੈ, ਉਹਨਾਂ ਨੌਜਵਾਨ ਕੁੜੀਆਂ ਅਤੇ ਬੱਚਿਆਂ ਲਈ ਅਸੀਂ ਗਣੇਸ਼ਾ ਬਸਤੀ ਰੈੱਡ ਕਰਾਸ ਭਵਨ ਪਹਿਲੀ ਮੰਜ਼ਿਲ ਵਿਖੇ ਇੱਕ ਨਵਾਂ ਸੈਂਟਰ ਖੋਲ੍ਹਿਆ ਹੈ, ਜਿੱਥੇ ਉਹਨਾਂ ਨੂੰ ਸਿਲਾਈ, ਹੈਂਡੀਕ੍ਰਾਫਟ ਅਤੇ ਕੰਪਿਊਟਰ ਸਿੱਖਿਆ ਦਿੱਤੀ ਜਾਂਦੀ ਹੈ। ਪਹਿਲਾਂ ਇਹਨਾਂ ਨੂੰ ਸਵੇਰੇ 10 ਤੋਂ 12 ਵਜੇ ਤੱਕ ਸਿਲਾਈ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ। ਸ਼ਾਮ ਨੂੰ ਇੱਥੇ ਕੰਪਿਊਟਰ ਕਲਾਸਿਸ ਚੱਲਦੀਆਂ ਹਨ ਅਤੇ ਜਿਹੜੀਆਂ ਨੌਜਵਾਨ ਕੁੜੀਆਂ ਪੜ੍ਹਾਈ ਤੋਂ ਸੱਖਣੀਆਂ ਹੋ ਚੁੱਕੀਆਂ ਹਨ, ਕਿਸੇ ਕਾਰਨ ਸਕੂਲ ਨਹੀਂ ਜਾ ਰਹੀਆਂ, ਉਹਨਾਂ ਨੂੰ ਪਹਿਲਾਂ ਅਸੀਂ 10 ਤੋਂ 12 ਵਜੇ ਤੱਕ ਇੱਥੇ ਸਿਲਾਈ ਦੀ ਸਿੱਖਿਆ ਦਿੰਦੇ ਹਾਂ ਤਾਂ ਕਿ ਉਹ ਆਤਮ ਨਿਰਭਰ ਹੋ ਸਕਣ, ਆਪਣਾ ਪਰਿਵਾਰ ਚਲਾ ਸਕਣ ਅਤੇ ਉਸ ਤੋਂ ਬਾਅਦ ਉਹਨਾਂ ਨੂੰ ਮੁੱਢਲੀ ਸਿੱਖਿਆ ਜਿਵੇਂ ਹਸਤਾਖਰ ਕਰਨੇ, ਪੜ੍ਹਨਾ ਲਿਖਣਾ 12 ਤੋਂ 1 ਵਜੇ ਤੱਕ ਸਿਖਾਇਆ ਜਾਂਦਾ ਹੈ। ਸਾਡੇ ਜਿਹੜੇ ਬੱਚੇ ਹੈਗੇ ਆ, ਉਹ ਸਿਲਾਈ ਦਾ ਕੰਮ ਸਿੱਖ ਰਹੇ ਆ। ਪਿਛਲੇ ਹਫਤੇ ਹੀ ਇਹ ਗਰੁੱਪ ਨਵਾਂ ਸਟਾਰਟ ਕੀਤਾ ਗਿਆ ਹੈ, ਜਿਸ ਦੇ ਵਿੱਚ ਸਾਡੇ ਸੰਗੋਆਣਾ ਗਰੁੱਪ ਦੇ ਬੱਚੇ ਜਿਹੜੇ ਹੈਗੇ ਆ, ਉਹਨਾਂ ਨੂੰ ਸਿਲਾਈ ਬਾਰੇ ਜਾਣਕਾਰੀ ਦਿੱਤੀ ਜਾ ਰਹੀ ਹੈ। ਇੱਥੇ ਮੈਂ ਤੁਹਾਨੂੰ ਇਹ ਦੱਸਣਾ ਚਾਹੂੰਗਾ ਕਿ SMILE ਸੰਸਥਾ ਪਿਛਲੇ 12 ਸਾਲਾਂ ਤੋਂ ਜਿਹੜੇ ਛੋਟੇ ਬੱਚੇ ਹਨ, ਸਾਧਨਾਂ ਤੋਂ ਵਖਰੇਵੇਂ ਬੱਚੇ ਹਨ, ਉਹਨਾਂ ਦੀ ਐਜੂਕੇਸ਼ਨ ਤੇ ਕੰਮ ਕਰ ਰਹੀ ਹੈ। ਅੱਜ SMILE ਸੰਸਥਾ ਦੇ ਵੱਖ-ਵੱਖ ਸੈਂਟਰਾਂ ਦੇ ਵਿੱਚ ਲਗਭਗ 300 ਬੱਚਾ ਸਿੱਖਿਆ ਲੈ ਰਿਹਾ ਹੈ। SMILE ਸੰਸਥਾ ਮੇਨਲੀ ਉਹਨਾਂ ਬੱਚਿਆਂ ਦੀ ਐਜੂਕੇਸ਼ਨ ਤੇ ਕੰਮ ਕਰ ਰਹੀ ਹੈ ਜਿਨ੍ਹਾਂ ਨੂੰ ਸਾਧਨਾਂ ਦੀ ਕਮੀ ਹੈ ਅਤੇ ਸ਼ਹਿਰ ਦੇ ਵੱਖ-ਵੱਖ ਥਾਵਾਂ ਤੇ ਜਿੱਥੇ ਸਲੱਮ ਦਾ ਏਰੀਆ ਹੈ, ਜਿਨ੍ਹਾਂ ਬੱਚਿਆਂ ਤੱਕ ਅੱਜ ਤੱਕ ਐਜੂਕੇਸ਼ਨ ਨਹੀਂ ਪਹੁੰਚੀ, ਉਹਨਾਂ ਬੱਚਿਆਂ ਨੂੰ ਐਜੂਕੇਸ਼ਨ ਨਾਲ ਜੋੜਿਆ ਜਾ ਰਿਹਾ ਹੈ। ਉਹਨਾਂ 'ਚ ਹੀ ਅਸੀਂ ਇਹ ਦੇਖਿਆ ਵੀ ਉੱਥੇ ਕੁਝ ਨੌਜਵਾਨ ਇਹੋ ਜਿਹੇ ਹਨ ਜਿਨ੍ਹਾਂ ਦੀ ਪੜ੍ਹਾਈ ਦੀ ਉਮਰ ਲਗਭਗ ਲੰਘ ਚੁੱਕੀ ਹੈ, 16-17 ਸਾਲ ਤੋਂ ਕ੍ਰੋਸ ਕਰ ਚੁੱਕੀ ਹੈ ਅਤੇ ਉਹਨਾਂ ਨੂੰ ਕੋਈ ਹੱਥ ਸਿੱਖਿਆ ਨਾ ਆਉਣ ਕਾਰਨ, ਕੋਈ ਹੱਥੀਂ ਕਿਰਤ ਦਾ ਕੰਮ ਨਾ ਆਉਣ ਕਾਰਨ ਜਿਹੜਾ ਹੈਗਾ ਵਾਜਬ ਕੰਮ ਨਹੀਂ ਕਰ ਪਾ ਰਹੇ ਆ। ਉਹਨਾਂ ਲਈ ਹੀ ਅਸੀਂ ਹੈਂਡੀਕ੍ਰਾਫਟ ਪਲੱਸ ਦੂਸਰਾ ਜਿਹੜਾ ਹੈਗਾ ਸਿਲਾਈ ਸਿੱਖਿਆ ਤੇ ਜਿਹੜੇ ਕੁਝ ਥੋੜ੍ਹਾ ਮੋਟਾ ਪੜ੍ਹੇ ਹਨ ਉਹਨਾਂ ਲਈ ਕੰਪਿਊਟਰ ਸਿੱਖਿਆ ਅਤੇ ਉਹਨਾਂ ਕਲਾਸਾਂ ਤੋਂ ਬਾਅਦ ਮੁੱਢਲੀ ਸਿੱਖਿਆ ਜਿਹਦੇ ਨਾਲ ਉਹ ਆਪਣਾ ਜੀਵਨ ਨਿਰਵਾਹ ਸਹੀ ਤਰੀਕੇ ਨਾਲ ਕਰ ਸਕਣ, ਉਹਨਾਂ ਬਾਰੇ ਅਲੱਗ-ਅਲੱਗ ਤਰੀਕਿਆਂ ਨਾਲ ਅਸੀਂ ਯਤਨਸ਼ੀਲ ਹਾਂ। ਇੱਥੇ ਸਾਡੇ ਵੱਲੋਂ ਵੱਖ-ਵੱਖ ਮਾਹਰ ਰੱਖੇ ਗਏ ਹਨ। ਜਿਵੇਂ ਹੁਣ ਆਪਾਂ ਦੇਖ ਰਹੇ ਹਾਂ ਵੀ ਇੱਥੇ ਜੋ ਮੈਡਮ ਹਨ, ਉਹ ਸਿਲਾਈ ਸਿੱਖਿਆ ਦੇ ਮਾਹਰ ਹਨ। SMILE ਸੰਸਥਾ ਵੱਲੋਂ ਇਸ ਨੇਕ ਕੰਮ ਲਈ ਸ਼ਹਿਰ ਵਾਸੀਆਂ ਦਾ, ਮੋਹਤਬਰ ਲੋਕਾਂ ਦਾ ਅਤੇ ਦਾਨੀ ਸੱਜਣਾਂ ਦੀ ਵੀ ਬਹੁਤ ਜ਼ਰੂਰਤ ਹੁੰਦੀ ਹਨ। ਜੇਕਰ ਤੁਸੀਂ ਵੀ SMILE ਦੀ ਇਸ ਮੁਹਿੰਮ ਨਾਲ ਜੁੜਨਾ ਚਾਹੁੰਦੇ ਹੋ ਅਤੇ ਕਿਸੇ ਤਰੀਕੇ ਨਾਲ ਸਹਿਯੋਗ ਦੇਣਾ ਚਾਹੁੰਦੇ ਹੋ, ਚਾਹੇ ਉਹ ਸਮੇਂ ਦਾ ਹੋਵੇ, ਚਾਹੇ ਉਹ ਪੈਸੇ ਦਾ ਹੋਵੇ, ਚਾਹੇ ਉਹ ਸਾਧਨਾਂ ਦਾ ਹੋਵੇ, ਤਾਂ ਤੁਸੀਂ ਵੀ ਹੇਠ ਲਿਖੇ ਨੰਬਰਾਂ ਤੇ ਸੰਪਰਕ ਕਰਕੇ ਇਸ ਮੁਹਿੰਮ ਵਿੱਚ ਸ਼ਾਮਲ ਹੋ ਸਕਦੇ ਹੋ। ਬਹੁਤ ਬਹੁਤ ਧੰਨਵਾਦ ਜੀ।
ਮੈਂ ਇਸ ਸੰਸਥਾ ਦੇ ਵਿੱਚ ਸਿਲਾਈ ਦਾ ਕੰਮ ਸਿਖਾਉਂਦੀ ਹਾਂ ਬੱਚਿਆਂ ਨੂੰ, ਲੇਡੀਜ਼ ਜੋ ਵੀ ਮੈਰਿਡ ਜਾਂ ਅਨਮੈਰਿਡ ਹੈ, ਠੀਕ ਹੈ। ਇਹਨਾਂ ਨੂੰ ਪਹਿਲਾਂ ਸੂਈ ਧਾਗੇ ਦੇ ਵਿੱਚੋਂ ਸਿਖਾਇਆ ਗਿਆ। ਸੂਈ ਧਾਗੇ ਤੋਂ ਬਾਅਦ ਇਹਨਾਂ ਨੂੰ ਤਰਪਾਈ ਵਗੈਰਾ ਸਿਖਾਇਆ, ਸਿਲੇਬਸ ਬਣਾ ਕੇ ਸਿਲੇਬਸ ਅਕੋਰਡਿੰਗ ਹੀ ਇਹਨਾਂ ਨੂੰ ਮਸ਼ੀਨ ਦਾ ਹੌਲੀ ਹੌਲੀ ਇਹਨਾਂ ਮਸ਼ੀਨ ਦਾ ਵਰਕ ਦੱਸਿਆ ਰਿਹਾ ਹੈ। ਇਹਨਾਂ ਸੰਸਥਾ ਵੱਲੋਂ ਵੈਨ ਵੀ ਲਾਈ ਗਈ ਹੈ, ਇਹਨਾਂ ਨੂੰ ਲੈ ਕੇ ਵੀ ਆਉਂਦੇ ਤੇ ਲੈ ਕੇ ਵੀ ਜਾਂਦੇ ਵੀ ਹੈ।
हमें काफ़ी सालों से सीखने के लिए हमें इच्छा थी, पर हमने सीख नहीं सके। SMILE ग्रुप के तरफ से इन्हें वो थोड़ी सी सिलाई मशीन की कुछ संस्था दिखाया और हमें लेकर आए और ताकि हमने सीख रहे हैं। अभी चार कुछ दिन हुए हैं, बहुत अच्छी तरह सीख रहे हैं। इसके लिए हम इन SMILE ग्रुपों के लिए धन्यवाद करते हैं और इनमें जो भी हेल्प कर रहे हैं उनका भी धन्यवाद करते हैं, क्योंकि हमारी जैसी बहुत सी स्त्रियाँ हैं, बेटियाँ हैं जो सीखना चाहती हैं, उनको भी ऐसा मौका मिलना चाहिएगा। इसलिए हम सबका भी बहुत धन्यवाद करते हैं।